ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਜੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰਨਾ। ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਇਹ ਕਹਾਣੀ ਇੱਕ ਹਾਥੀ ਦੇ ਬੱਚੇ ਦੀ ਹੈ। ਹਾਥੀ ਦਾ ਇਹ ਬੱਚਾ ਦੁੱਧ ਦੀ ਤਰ੍ਹਾਂ ਚਿੱਟਾ ਸੀ। ਅਜਿਹਾ ਬੱਚਾ ਜੋ ਅੱਜ ਤੱਕ ਹਾਥੀਆਂ ਦੀ ਕੁੱਲ ਵਿੱਚ ਪੈਦਾ ਹੀ ਨਹੀਂ ਸੀ ਹੋਇਆ। ਸਮਾਂ ਗੁਜ਼ਰਦਾ ਗਿਆ ਅਤੇ ਹੌਲੀ-ਹੌਲੀ ਇਹ ਬੱਚਾ ਵੱਡਾ ਹੋਣ ਲੱਗਾ। ਜਿਵੇਂ-ਜਿਵੇਂ ਉਹ ਵੱਡਾ ਹੁੰਦਾ ਗਿਆ, ਉਵੇਂ-ਉਵੇਂ ਉਸ ਵਿੱਚ ਬਹੁਤ ਸਾਰੀਆਂ ਗੱਲਾਂ ਦੀ ਸਮਝ ਵੀ ਆਉਂਦੀ ਗਈ। ਉਸ ਨੂੰ ਆਪਣੇ ਸਾਥੀਆਂ ਦੀਆਂ ਬਹੁਤ ਸਾਰੀਆਂ ਆਦਤਾਂ ਪਸੰਦ ਨਹੀਂ ਸਨ। ਉਹਨਾਂ ਦੁਆਰਾ ਕੀਤੇ ਜਾਣ ਵਾਲੇ ਕੁਝ ਅਜਿਹੇ ਕੰਮ ਸਨ ਜਿਨ੍ਹਾਂ ਤੋਂ ਉਹ ਨਫ਼ਰਤ ਕਰਦਾ ਸੀ, ਜਿਵੇਂ ਕਿ ਦਰੱਖਤ ਹਿਲਾ ਕੇ ਪੰਛੀਆਂ ਦੇ ਆਲ੍ਹਣੇ ਡੇਗ ਦੇਣਾ, ਛੋਟੇ-ਛੋਟੇ ਜੀਵਾਂ ਨੂੰ ਪੈਰਾਂ ਹੇਠ ਕੁਚਲ ਦੇਣਾ ਜਾਂ ਸੁੰਡ ਦੀ ਲਪੇਟ ਵਿੱਚ ਲੈ ਕੇ ਉਛਾਲ ਦੇਣਾ। ਇੱਕ ਦਿਨ ਉਸ ਦਾ ਮਨ ਬਹੁਤ ਅਸ਼ਾਂਤ ਹੋ ਗਿਆ ਤਾਂ ਉਸ ਨੇ ਇਹਨਾਂ ਸਾਰਿਆਂ ਤੋਂ ਵੱਖ ਰਹਿਣ ਦਾ ਨਿਰਣਾ ਕਰ ਲਿਆ। ਜੰਗਲ ਦੇ ਦੂਸਰੇ ਜਾਨਵਰਾਂ ਦੇ ਨਾਲ ਉਸ ਦਾ ਬਹੁਤ ਪਿਆਰ ਹੋ ਗਿਆ ਸੀ। ਉਹ ਕਿਸੇ ਵੀ ਜਾਨਵਰ ਨੂੰ ਕੁਝ ਨਾ ਕਹਿੰਦਾ, ਸਭ ਨਾਲ ਮਿਲ-ਜੁਲ ਕੇ ਰਹਿੰਦਾ ਸੀ। ਉਸ ਦਾ ਇਹ ਵਿਵਹਾਰ ਦੇਖ ਕੇ ਜੰਗਲ ਦੇ ਦੂਜੇ ਜਾਨਵਰ ਤਾਂ ਬਹੁਤ ਖੁਸ਼ ਵੀ ਸਨ ਅਤੇ ਹੈਰਾਨ ਵੀ। ਉਹਨਾਂ ਨੇ ਅੱਜ ਤੱਕ ਅਜਿਹਾ ਹਾਥੀ ਨਹੀਂ ਦੇਖਿਆ ਸੀ ਜੋ ਛੋਟੇ ਜਾਨਵਰਾਂ ਦੇ ਦੁੱਖ-ਸੁੱਖ ਦਾ ਸਾਥੀ ਹੋਵੇ। ਇੱਕ ਦਿਨ ਉਹ ਸਫੈਦ ਹਾਥੀ ਜੰਗਲ ਵਿੱਚ ਜਾ ਰਿਹਾ ਸੀ। ਉਸ ਨੇ ਇੱਕ ਕਮਜ਼ੋਰ ਜਿਹੇ ਬਾਂਦਰ ਨੂੰ ਦਰੱਖਤ 'ਤੇ ਬੈਠੇ ਰੋਂਦੇ ਹੋਏ ਦੇਖਿਆ ਤਾਂ ਉਸ ਨੇ ਪੁੱਛਿਆ, "ਓਏ ਭਰਾ, ਤੂੰ ਇਕੱਲਾ ਬੈਠਿਆ ਰੋ ਕਿਉਂ ਰਿਹਾ ਏਂ?" "ਭਰਾਵਾ, ਮੈਂ ਤੁਹਾਨੂੰ ਕੀ ਦੱਸਾਂ, ਮੇਰੇ ਦੂਜੇ ਸਾਥੀ ਮੈਨੂੰ ਕਮਜ਼ੋਰ ਦੇਖ ਕੇ ਬਹੁਤ ਤੰਗ ਪਰੇਸ਼ਾਨ ਕਰਦੇ ਨੇ। ਹੁਣ ਮੈਂ ਰੋਣ ਦੇ ਸਿਵਾਏ ਕੁਝ ਵੀ ਕਰ ਨਹੀਂ ਸਕਦਾ।" "ਇਹ ਤਾਂ ਬੜੇ ਦੁੱਖ ਦੀ ਗੱਲ ਹੈ। ਉਹ ਲੋਕ ਆਪਣੇ ਹੀ ਕਮਜ਼ੋਰ ਭਰਾ ਦਾ ਮਜ਼ਾਕ ਉਡਾਉਂਦੇ ਨੇ, ਉਸ ਨੂੰ ਤੰਗ ਕਰਦੇ ਨੇ। ਉਹਨਾਂ ਨੂੰ ਅਜਿਹਾ ਤਾਂ ਨਹੀਂ ਕਰਨਾ ਚਾਹੀਦਾ। ਤੂੰ ਮੇਰੇ ਨਾਲ ਚੱਲ, ਅੱਜ ਮੈਂ ਉਹਨਾਂ ਲੋਕਾਂ ਨਾਲ ਗੱਲ ਕਰਾਂਗਾ। ਇਹ ਕਿੱਥੇ ਦੀ ਭਲਾਮਾਣਸੀ ਹੈ ਕਿ ਕੋਈ ਕਿਸੇ ਛੋਟੇ ਅਤੇ ਕਮਜ਼ੋਰ ਜੀਵ ਨੂੰ ਸਤਾਵੇ। ਮੈਂ ਸਮਝਾਵਾਂਗਾ ਉਹਨਾਂ ਨੂੰ। ਇੰਨਾ ਕਹਿ ਕੇ ਹਾਥੀ ਨੇ ਉਸ ਨੂੰ ਆਪਣੀ ਪਿੱਠ 'ਤੇ ਬਿਠਾ ਲਿਆ ਅਤੇ ਉਸ ਨੂੰ ਉਸ ਦੇ ਸਾਥੀਆਂ ਦੇ ਕੋਲ ਲਿਜਾਉਣ ਦੇ ਲਈ ਚੱਲ ਪਿਆ। ਬਾਂਦਰਾਂ ਦੇ ਨਾਲ-ਨਾਲ ਜੰਗਲ ਵਿੱਚ ਦੂਜੇ ਜਾਨਵਰਾਂ ਨੂੰ ਵੀ ਇੱਕ ਕਮਜ਼ੋਰ ਬਾਂਦਰ ਨੂੰ ਹਾਥੀ ਦੀ ਪਿੱਠ 'ਤੇ ਬੈਠ ਕੇ ਦੇਖ ਕੇ ਬੜੀ ਹੈਰਾਨੀ ਹੋਈ।
ਜਦੋਂ ਹਾਥੀ ਬਾਂਦਰਾਂ ਦੀ ਬਸਤੀ ਵਿੱਚ ਆਇਆ ਤਾਂ ਸਾਰੇ ਬਾਂਦਰਾਂ ਨੇ ਉੱਠ ਕੇ ਉਸ ਦਾ ਸਵਾਗਤ ਕੀਤਾ ਅਤੇ ਵਾਰ-ਵਾਰ ਗਜਰਾਜ ਨੂੰ ਪ੍ਰਣਾਮ ਕਰਨ ਲੱਗੇ। ਕਹੋ ਗਜਰਾਜ, ਅੱਜ ਸਾਡੇ ਗਰੀਬਾਂ ਦੀ ਨਗਰੀ ਵਿੱਚ ਕਿਵੇਂ ਆਉਣਾ ਹੋਇਆ? ਬਾਂਦਰਾਂ ਦੇ ਸਰਦਾਰ ਨੇ ਹਾਥੀ ਦਾ ਸਵਾਗਤ ਕਰਨ ਤੋਂ ਪੁੱਛਿਆ। ਭਰਾਵੋ, ਮੈਂ ਤੁਹਾਡੇ ਹੀ ਇੱਕ ਸਾਥੀ ਨੂੰ ਲੈ ਕੇ ਆਇਆ ਹਾਂ ਤੇ ਪ੍ਰਾਰਥਨਾ ਕਰਨ ਆਇਆ ਹਾਂ ਅਤੇ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੀ ਪ੍ਰਾਰਥਨਾ ਨੂੰ ਜ਼ਰੂਰ ਸਵੀਕਾਰ ਕਰੋਗੇ। ਤੁਸੀਂ ਸਾਡੀ ਪ੍ਰਾਰਥਨਾ ਕਰੋ ਤਾਂ ਸਹੀ ਮਹਾਰਾਜ, ਤੁਸੀਂ ਤਾਂ ਸਾਡੇ ਰੱਖਿਅਕ ਹੋ, ਤੁਸੀਂ ਤਾਂ ਗਜਰਾਜ ਹੋ। ਪ੍ਰਾਰਥਨਾ ਕਰਨ ਨਾਲ ਕਿਹੜੀ ਗੱਲ ਹੈ ਜਿਹੜੀ ਤੁਸੀਂ ਪ੍ਰਾਰਥਨਾ ਕਰਕੇ ਸਾਨੂੰ ਸ਼ਰਮਿੰਦਾ ਕਰ ਰਹੇ ਹੋ? ਤੁਸੀਂ ਹੁਕਮ ਦਿਓ ਕਿ ਸਾਨੂੰ ਕੀ ਕਰਨਾ ਹੋਵੇਗਾ। ਦੇਖੋ ਭਰਾਵੋ, ਇਹ ਬਾਂਦਰ ਜੋ ਮੇਰੀ ਪਿੱਠ ਤੇ ਬੈਠਾ ਏ, ਇਹ ਤੁਹਾਡੀ ਹੀ ਜਾਤ ਦਾ ਏ, ਤੁਹਾਡਾ ਹੀ ਭਰਾ ਏ। ਆਪਣੇ ਹੀ ਇੱਕ ਕਮਜ਼ੋਰ ਭਰਾ ਨਾਲ ਤੁਸੀਂ ਲੋਕ ਨਫ਼ਰਤ ਕਿਉਂ ਕਰਦੇ ਹੋ? ਕੀ ਇਸ ਲਈ ਕਿ ਇਹ ਤੁਹਾਡੇ ਤੋਂ ਕਮਜ਼ੋਰ ਹੈ? ਤੁਹਾਡਾ ਅਜਿਹਾ ਕਰਦੇ ਹੋਏ ਸ਼ਰਮ ਆਉਣੀ ਚਾਹੀਦੀ ਹੈ। ਹਾਥੀ ਦੀ ਗੱਲ ਸੁਣ ਕੇ ਸਾਰੇ ਬਾਂਦਰਾਂ ਵਿੱਚ ਚੁੱਪੀ ਛਾ ਗਈ। ਉਹ ਭਲਾ ਕਹਿੰਦੇ ਵੀ ਤਾਂ ਕੀ? ਤੁਸੀਂ ਇਹ ਕਿਉਂ ਨਹੀਂ ਸੋਚਦੇ ਕਿ ਹਰ ਪ੍ਰਾਣੀ ਕਿਸੇ ਦੂਜੇ ਪ੍ਰਾਣੀ ਤੋਂ ਕਮਜ਼ੋਰ ਹੁੰਦਾ ਏ? ਕਮਜ਼ੋਰੀ ਤਾਂ ਕੁਦਰਤੀ ਗੱਲ ਹੈ। ਇਹ ਤਾਂ ਈਸ਼ਵਰ ਦੀ ਇੱਛਾ ਏ ਕਿ ਕਿਸ ਨੂੰ ਕਿਸ ਤਰ੍ਹਾਂ ਦਾ ਬਣਾਉਣਾ ਏ। ਜੇਕਰ ਉਸਨੇ ਸਾਨੂੰ ਤਾਕਤ ਨਾਲ ਭਰਪੂਰ ਕੀਤਾ ਏ ਤਾਂ ਇਸ ਦਾ ਅਰਥ ਇਹ ਥੋੜ੍ਹੀ ਹੈ ਕਿ ਅਸੀਂ ਕਿਸੇ ਕਮਜ਼ੋਰ ਨੂੰ ਸਤਾਈਏ। ਕਦੀ ਨਾ ਭੁੱਲੋ ਕਿ ਇੱਕ ਤੋਂ ਵੱਧ ਸ਼ਕਤੀਸ਼ਾਲੀ ਇਸ ਦੁਨੀਆ ਵਿੱਚ ਮੌਜੂਦ ਆ। ਇਸ ਲਈ ਹਾਥੀ ਦੀਆਂ ਇਹ ਗੱਲਾਂ ਸੁਣ ਕੇ ਉਹ ਸਾਰੇ ਸ਼ਰਮਿੰਦਾ ਹੋ ਗਏ। ਕੁਝ ਮਿੰਟਾਂ ਤੱਕ ਉੱਥੇ ਚੁੱਪੀ ਛਾਈ ਰਹੀ। ਫਿਰ ਇੱਕਦਮ ਹੀ ਬਾਂਦਰਾਂ ਦਾ ਸਰਦਾਰ ਬੋਲਿਆ, ਤੁਸੀਂ ਠੀਕ ਕਹਿੰਦੇ ਹੋ ਗਜਰਾਜ। ਇਹਨਾਂ ਬਾਂਦਰਾਂ ਨੇ ਆਪਣੇ ਸਾਥੀ ਦੇ ਨਾਲ ਜੋ ਵਿਵਹਾਰ ਕੀਤਾ, ਉਹਨਾਂ ਦੇ ਲਈ ਇਹਨਾਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਦੇਖੋ ਮਿੱਤਰੋ, ਮੈਂ ਸਜ਼ਾ ਦੀ ਗੱਲ ਤਾਂ ਨਹੀਂ ਕਰਦਾ। ਗੱਲ ਇਹ ਹੈ ਕਿ ਸਮਝ ਅਤੇ ਸੂਝ-ਬੂਝ ਦੀ। ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ, ਜਿਸ ਨਾਲ ਤੁਹਾਨੂੰ ਠੀਕ-ਠੀਕ ਪ੍ਰਾਣੀ ਦੇ ਚਰਿੱਤਰ ਦੀ ਸਮਝ ਆ ਜਾਵੇਗੀ। ਠੀਕ ਹੈ ਗਜਰਾਜ, ਸੁਣਾਓ। ਹਾਥੀ ਕੁਝ ਦੇਰ ਦੇ ਲਈ ਸ਼ਾਂਤ ਹੋ ਗਿਆ। ਉਸਨੇ ਉਸ ਬਾਂਦਰ ਨੂੰ ਆਪਣੀ ਪਿੱਠ ਤੋਂ ਉਤਾਰ ਕੇ ਉਹਨਾਂ ਦੇ ਨਾਲ ਬੈਠਣ ਦੇ ਲਈ ਕਿਹਾ। ਸਾਰੇ ਬਾਂਦਰ ਸ਼ਾਂਤ ਹੋ ਕੇ ਬੈਠ ਗਏ ਤੇ ਉਸ ਚਿੱਟੇ ਹਾਥੀ ਵੱਲ ਦੇਖਣ ਲੱਗੇ, ਜੋ ਉਹਨਾਂ ਨੂੰ ਕਹਾਣੀ ਸੁਣਾਉਣ ਲੱਗਾ ਸੀ। ਹਾਥੀ ਨੇ ਉਹਨਾਂ ਸਾਰਿਆਂ ਨੂੰ ਸੰਬੋਧਨ ਕਰਦੇ ਹੋਏ ਕਿਹਾ, ਕਹਾਣੀ ਸ਼ੁਰੂ ਕੀਤੀ ਭਰਾਵੋ, ਇੱਕ ਵਾਰ ਕੋਈ ਯਾਤਰੀ ਜੰਗਲ ਵਿੱਚ ਇਕੱਲਾ ਜਾ ਰਿਹਾ ਸੀ। ਜੰਗਲ ਬਹੁਤ ਸੰਘਣਾ ਸੀ ਕਿ ਰਾਸਤਾ ਵੀ ਦਿਖਾਈ ਨਹੀਂ ਸੀ ਦਿੰਦਾ, ਜਿਸ ਦੇ ਕਾਰਨ ਉਹ ਰਸਤਾ ਭੁੱਲ ਗਿਆ। ਹੁਣ ਤਾਂ ਵਿਚਾਰਾ ਹੋਰ ਵੀ ਚਿੰਤਾ ਵਿੱਚ ਹੋ ਗਿਆ। ਡਰ ਦੇ ਮਾਰੇ ਉਸ ਦਾ ਬੁਰਾ ਹਾਲ ਹੋ ਰਿਹਾ ਸੀ। ਹਲਕੇ ਹਨੇਰੇ ਵਿੱਚ ਉਸਨੇ ਇੱਕ ਹਾਥੀ ਨੂੰ ਆਪਣੇ ਵੱਲ ਆਉਂਦੇ ਹੋਏ ਦੇਖਿਆ। ਹਾਥੀ ਨੂੰ ਦੇਖ ਕੇ ਉਹ ਡਰ ਤਾਂ ਬਹੁਤ ਗਿਆ, ਪਰ ਸੋਚਣ ਲੱਗਾ ਕਿ ਹੇ ਭਗਵਾਨ, ਉਹ ਕੀ ਕਰੇ? ਇਹ ਭਿਆਨਕ ਹਾਥੀ ਤਾਂ ਇੱਕ ਪਲ ਵਿੱਚ ਹੀ ਮੇਰਾ ਕੰਮ ਤਮਾਮ ਕਰ ਸਕਦਾ ਏ। ਇਸ ਤੋਂ ਬਚਾਓ ਭਗਵਾਨ। ਮਨ ਹੀ ਮਨ ਉਹ ਬੜਬੜਾਉਂਦਾ ਰਿਹਾ। ਉਹ ਇੱਕ ਪਾਸੇ ਵੱਲ ਭੱਜ ਪਿਆ। ਉਹ ਭੱਜਦਾ ਗਿਆ ਤੇ ਨਾਲ ਹੀ ਨਾਲ ਪ੍ਰਮਾਤਮਾ ਨੂੰ ਰੱਖਿਆ ਲਈ ਪੁਕਾਰਦਾ ਵੀ ਗਿਆ।
ਕਾਫੀ ਸਮੇਂ ਤੱਕ ਉਸ ਨੂੰ ਜਿੱਧਰ ਰਸਤਾ ਮਿਲਿਆ, ਉੱਧਰ ਹੀ ਉਹ ਭੱਜਦਾ ਗਿਆ। ਭੱਜਦੇ ਭੱਜਦੇ ਉਹ ਸਾਹੋ ਸਾਹ ਹੋ ਗਿਆ, ਚਿਹਰਾ ਸੁਰਖ ਲਾਲ ਹੋ ਗਿਆ, ਕਦਮ ਲੜਖੜਾਉਣ ਲੱਗੇ। ਤਾਂ ਇਸ ਉਮੀਦ ਨਾਲ ਉਸ ਨੇ ਪਿੱਛੇ ਮੁੜ ਕੇ ਦੇਖਿਆ ਕਿ ਸ਼ਾਇਦ ਹਾਥੀ ਤੋਂ ਪਿੱਛਾ ਛੁੱਟ ਗਿਆ ਹੋਵੇ, ਪਰ ਇਹ ਦੇਖ ਕੇ ਤਾਂ ਉਹ ਰੰਗ ਹੀ ਉੱਡ ਗਿਆ ਉਸ ਦਾ ਕਿ ਉਹ ਹਾਥੀ ਵੀ ਉਸ ਤੋਂ ਕੁਝ ਹੀ ਦੂਰੀ ਤੇ ਖੜ੍ਹਾ ਉਸ ਨੂੰ ਦੇਖ ਰਿਹਾ ਸੀ। ਤਦ ਹਾਥੀ ਬੋਲ ਪਿਆ, "ਓਏ ਭਰਾ, ਇਸ ਜੰਗਲ ਵਿੱਚ ਪਰਦੇਸੀ ਐਂ ਤੂੰ, ਚਿੰਤਾ ਨਾ ਕਰ, ਤੈਨੂੰ ਉਦਾਸ ਦੇਖ ਕੇ ਤੇਰਾ ਹਾਲ ਪੁੱਛਣ ਆਇਆਂ। ਕੀ ਮੈਂ ਤੇਰੇ ਕਿਸੇ ਕੰਮ ਆ ਸਕਦਾਂ? ਪਰ ਤੂੰ ਹੈ ਕੀ ਮੇਰੇ ਤੋਂ ਡਰ ਕੇ ਭੱਜੀ ਜਾ ਰਿਹਾ? ਓਏ ਭਰਾ, ਬਿਨਾਂ ਕਾਰਨ ਤੇ ਕਿਸੇ ਤੋਂ ਡਰਨਾ ਨਹੀਂ ਚਾਹੀਦਾ।" ਇੱਕ ਵਾਰ ਤਾਂ ਉਸ ਯਾਤਰੀ ਦੀਆਂ ਅੱਖਾਂ ਹੈਰਾਨੀ ਨਾਲ ਫਟ ਗਈਆਂ। ਆਪਣੇ ਕੰਨਾਂ ਤੇ ਉਸ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਉਹ ਕਿਸੇ ਹਾਥੀ ਦੀ ਆਵਾਜ਼ ਸੁਣ ਰਿਹਾ ਹੈ ਜਾਂ ਕੋਈ ਗੈਵੀ ਆਵਾਜ਼। "ਮੈਨੂੰ ਦੱਸੋ ਭਰਾ, ਆਖਰ ਗੱਲ ਕੀ ਹੈ? ਇੰਨੇ ਪਰੇਸ਼ਾਨ ਕਿਉਂ ਹੋ ਤੁਸੀਂ?" "ਭਰਾ ਗਜਰਾਜ, ਮੈਂ ਵਾਰਾਣਸੀ ਜਾ ਰਿਹਾ ਹਾਂ, ਪਰ ਇਸ ਜੰਗਲ ਵਿੱਚ ਆ ਕੇ ਮੈਂ ਰਸਤਾ ਭੁੱਲ ਗਿਆ ਹਾਂ। ਇਸੇ ਕਾਰਨ ਮੈਂ ਚਿੰਤਾ ਤੇ ਪਰੇਸ਼ਾਨ ਹਾਂ।" "ਚਿੰਤਾ ਦੀ ਕੋਈ ਗੱਲ ਨਹੀਂ ਮਿੱਤਰ, ਤੂੰ ਮੇਰੇ ਘਰ ਚੱਲ, ਉੱਥੇ ਤੈਨੂੰ ਕੋਈ ਤਕਲੀਫ ਨਹੀਂ ਹੋਵੇਗੀ। ਮੇਰੇ ਘਰ ਆਰਾਮ ਕਰ, ਆਪਣੇ ਆਪ ਨੂੰ ਸ਼ਾਂਤ ਅਤੇ ਥਕਾਨ ਰਹਿਤ ਕਰ, ਫਿਰ ਮੈਂ ਤੈਨੂੰ ਇਸ ਜੰਗਲ ਤੋਂ ਨਿਕਲਣ ਦਾ ਰਾਹ ਵੀ ਦੱਸ ਦਿਆਂਗਾ।" ਹਾਥੀ ਉਸ ਨੂੰ ਆਪਣੀ ਗੁਫਾ ਵਿੱਚ ਲੈ ਗਿਆ ਅਤੇ ਉੱਥੇ ਬੜੇ ਹੀ ਆਰਾਮ ਨਾਲ ਬਿਠਾ ਕੇ ਖੁਦ ਉਸ ਦੇ ਖਾਣ ਪੀਣ ਲਈ ਫਲ ਲੈਣ ਚਲਾ ਗਿਆ। ਯਾਤਰੀ ਨੇ ਜੰਗਲ ਦੇ ਤਾਜ਼ਾ ਅਤੇ ਸਵਾਦੀ ਫਲ ਖਾਧੇ ਤਾਂ ਉਸ ਦੀ ਸਾਰੀ ਥਕਾਵਟ ਦੂਰ ਹੋ ਗਈ। ਉਹ ਸ਼ਾਂਤੀ ਨਾਲ ਗੁਫਾ ਵਿੱਚ ਸੌਂ ਗਿਆ। ਸਵੇਰੇ ਉਸ ਦੇ ਉੱਠਣ ਤੋਂ ਪਹਿਲਾਂ ਹੀ ਹਾਥੀ ਨੇ ਉਸ ਦੇ ਨਾਸ਼ਤੇ ਦਾ ਵੀ ਪ੍ਰਬੰਧ ਕਰ ਦਿੱਤਾ ਸੀ। ਯਾਤਰੀ ਉੱਠਦੇ ਹੀ ਇਹ ਦੇਖ ਕੇ ਹੈਰਾਨ ਰਹਿ ਗਿਆ। ਅਜਿਹਾ ਜਾਨਵਰ ਤਾਂ ਉਸ ਨੇ ਆਪਣੇ ਜੀਵਨ ਵਿੱਚ ਪਹਿਲੀ ਵਾਰੀ ਹੀ ਦੇਖਿਆ ਸੀ। "ਮਿੱਤਰ, ਤੂੰ ਨਾਸ਼ਤਾ ਕਰ ਲੈ, ਫਿਰ ਮੈਂ ਤੈਨੂੰ ਆਪਣੀ ਪਿੱਠ ਤੇ ਬਿਠਾ ਕੇ ਵਾਰਾਣਸੀ ਤੱਕ ਛੱਡ ਆਵਾਂਗਾ।" "ਤੁਸੀਂ ਤਾਂ ਬਹੁਤ ਦਿਆਲੂ ਹੋ ਗਜਰਾਜ, ਮੈਨੂੰ ਤਾਂ ਅੱਜ ਤੱਕ ਇਹ ਦੱਸਿਆ ਹੀ ਨਹੀਂ ਸੀ ਕਿਸੇ ਨੇ ਕਿ ਹਾਥੀ, ਮੈਨੂੰ ਤਾਂ ਇਹੀ ਦੱਸਿਆ ਗਿਆ ਸੀ ਕਿ ਹਾਥੀ ਬੜੇ ਖੂਨੀ ਹੁੰਦੇ ਨੇ, ਉਹ ਇਨਸਾਨ ਨੂੰ ਮਾਰ ਦਿੰਦੇ ਨੇ।" "ਸਾਰੇ ਪ੍ਰਾਣੀ ਇੱਕੋ ਜਿਹੇ ਨਹੀਂ ਹੁੰਦੇ ਮਿੱਤਰ, ਚੰਗੇ ਅਤੇ ਬੁਰੇ ਹਰ ਤਰ੍ਹਾਂ ਦੇ ਪ੍ਰਾਣੀ ਇਸ ਸੰਸਾਰ ਵਿੱਚ ਹਨ। ਨਾ ਤਾਂ ਸਾਰੇ ਭਲੇ ਹੁੰਦੇ ਨੇ ਤੇ ਨਾ ਹੀ ਸਾਰੇ ਬੁਰੇ ਹੁੰਦੇ ਨੇ। ਅਸਲ ਵਿੱਚ ਤੁਸੀਂ ਹੀ ਕੋਈ ਦੇਵਤਾ ਹੀ ਹੋ ਗਜਰਾਜ। ਮੈਂ ਹਰ ਇੱਕ ਪ੍ਰਾਣੀ ਦਾ ਸੇਵਕ ਹਾਂ, ਹਰ ਇੱਕ ਦਾ ਭਲਾ ਚਾਹੁੰਦਾ ਹਾਂ। ਅੱਜ ਤੋਂ ਤੁਸੀਂ ਮੇਰੇ ਮਿੱਤਰ ਹੋ। ਜੇ ਕਦੀ ਤੁਹਾਨੂੰ ਮੇਰੀ ਜ਼ਰੂਰਤ ਪਵੇ ਤਾਂ ਬਿਨਾਂ ਝਿਜਕ ਮੇਰੇ ਕੋਲੇ ਚਲੇ ਆਉਣਾ। ਮੈਂ ਤੁਹਾਡੀ ਹਰ ਤਰ੍ਹਾਂ ਦੀ ਸਹਾਇਤਾ ਕਰਾਂਗਾ।" "ਧੰਨਵਾਦ ਗਜਰਾਜ।" ਇਸ ਤੋਂ ਬਾਅਦ ਉਸ ਨੇ ਹਾਥੀ ਨੂੰ ਆਪਣੀ ਪਿੱਠ ਤੇ ਬਿਠਾਇਆ ਤੇ ਵਾਰਾਣਸੀ ਛੱਡ ਆਇਆ। ਉਸ ਯਾਤਰੀ ਨੇ ਉਸ ਰਸਤੇ ਨੂੰ ਚੰਗੀ ਤਰ੍ਹਾਂ ਦੇਖ ਲਿਆ, ਜਿਸ ਰਸਤੇ ਤੋਂ ਹਾਥੀ ਤੇ ਉਸ ਨੂੰ ਵਾਰਾਣਸੀ ਤੱਕ ਪਹੁੰਚਾ ਗਿਆ ਸੀ। ਬਹੁਤ ਦਿਨਾਂ ਦੇ ਬਾਅਦ ਉਸ ਯਾਤਰੀ, ਜਿਸ ਦਾ ਨਾਂ ਸੀ ਗਰੀਬਦਾਸ, ਬਾਜ਼ਾਰ ਵਿੱਚ ਘੁੰਮਣ ਨਿਕਲਿਆ ਤਾਂ ਉਸ ਨੇ ਬਹੁਤ ਸਾਰੀਆਂ ਅਜਿਹੀਆਂ ਦੁਕਾਨਾਂ ਦੇਖੀਆਂ ਜਿਨ੍ਹਾਂ ਦੇ ਅੰਦਰ ਹਾਥੀ ਦਾ ਦੰਦ ਬਣਿਆ ਹੋਇਆ ਬਹੁਤ ਸਾਰਾ ਸੋਹਣਾ ਸਮਾਨ ਪਿਆ ਸੀ। ਉਹ ਉਸ ਦੁਕਾਨ ਵਿੱਚ ਚਲਿਆ ਗਿਆ ਤੇ ਹਾਥੀ ਦੇ ਦੰਦ ਦੀਆਂ ਚੀਜ਼ਾਂ ਬਣਾਉਣ ਵਾਲੇ ਕਾਰੀਗਰ ਦੇ ਕੋਲ ਜਾ ਪਹੁੰਚਿਆ। "ਤੁਸੀਂ ਬਹੁਤ ਸੋਹਣੀਆਂ ਚੀਜ਼ਾਂ ਬਣਾ ਰੱਖੀਆਂ ਨੇ।" "ਭਰਾ, ਅਸੀਂ ਤਾਂ ਇਸ ਤੋਂ ਵੀ ਜ਼ਿਆਦਾ ਸੁੰਦਰ ਚੀਜ਼ਾਂ ਬਣਾ ਕੇ ਰੱਖੀਏ, ਪਰ ਕੀ ਕਰੀਏ, ਚੰਗਾ ਹਾਥੀ ਦੰਦ ਦਾ ਬਹੁਤ ਪੈਸਾ ਖਰਚਦੇ ਵੀ ਨਹੀਂ ਮਿਲਦਾ।" "ਕੀ ਇਹ ਸਮਾਨ ਤੁਸੀਂ ਜਿਉਂਦੇ ਹਾਥੀ ਦੇ ਦੰਦਾਂ ਨਾਲ ਬਣਾਉਂਦੇ ਹੋ?" "ਭਰਾ, ਜਿਉਂਦੇ ਦੰਦ ਦਾ ਜਿਉਂਦੇ ਹਾਥੀ ਦਾ ਦੰਦ ਕਿੱਥੋਂ ਮਿਲ ਸਕਦਾ? ਕਿਸ ਵਿੱਚ ਇੰਨੀ ਹਿੰਮਤ ਹੈ ਜਿਹੜਾ ਜਿਉਂਦੇ ਹਾਥੀ ਦਾ ਦੰਦ ਕੱਢ ਲਿਆਵੇ? ਜੇਕਰ ਤੁਹਾਨੂੰ ਕੋਈ ਜਿਉਂਦਾ ਹਾਥੀ ਦਾ ਦੰਦ ਲਿਆ ਦੇਵੇ ਤਾਂ ਤੁਸੀਂ ਉਸ ਨੂੰ ਖਰੀਦੋਗੇ? ਮੈਂ ਮੂੰਹ ਮੰਗੀ ਕੀਮਤ ਦੇ ਕੇ ਤੇ ਖਰੀਦਣ ਨੂੰ ਤਿਆਰ ਹਾਂ, ਪਰ ਉਸ ਨੂੰ ਲਿਆ ਕੌਣ ਸਕਦਾ ਹੈ? ਦੁਕਾਨਦਾਰ ਗਰੀਬਦਾਸ ਵੱਲ ਹੈਰਾਨੀ ਨਾਲ ਦੇਖਦੇ ਹੋਏ ਦੁਬਾਰਾ ਆਪਣੇ ਕੰਮ ਵਿੱਚ ਲੱਗ ਪਿਆ। ਦੇਖੋ ਭਰਾ, ਹੋਣ ਨੂੰ ਤਾਂ ਇਸ ਸੰਸਾਰ ਵਿੱਚ ਸਾਰੇ ਕੰਮ ਹੁੰਦੇ ਨੇ, ਪਰ ਫਿਰ ਵੀ ਮੈਂ ਵੱਡਾ ਬੋਲ ਨਹੀਂ ਬੋਲਦਾ। ਮੈਂ ਤੁਹਾਨੂੰ ਜਿਉਂਦੇ ਹਾਥੀ ਦਾ ਦੰਦ ਲਿਆ ਕੇ ਦੇ ਸਕਦਾ ਹਾਂ। ਠੀਕ ਹੈ ਭਰਾ, ਜਦੋਂ ਤੂੰ ਅਜਿਹਾ ਕਰ ਲਵੇਂਗਾ ਤਾਂ ਅਸੀਂ ਤੈਨੂੰ ਵਧਾਈ ਦੇ ਨਾਲ-ਨਾਲ ਬਹੁਤ ਸਾਰਾ ਪੈਸਾ ਵੀ ਦਿਆਂਗੇ। ਉਸ ਨੂੰ ਪਤਾ ਸੀ ਕਿ ਇਹ ਨਾ ਤਾਂ ਜਿਉਂਦੇ ਹਾਥੀ ਦਾ ਦੰਦ ਲਿਆ ਸਕੇਗਾ ਤੇ ਨਾ ਹੀ ਮਰੇ ਹੋਏ ਦਾ। ਅਜਿਹੇ ਲੋਕ ਅਮੀਰ ਬਣਨ ਦੇ ਸੁਪਨੇ ਦੇਖਦੇ ਦੇਖਦੇ ਹੀ ਮਰ ਜਾਂਦੇ ਨੇ। ਨਾਮ ਹੈ ਗਰੀਬਦਾਸ ਅਤੇ ਆਪਣਾ ਧੰਦਾ ਕਰਨ ਚੱਲਿਆ ਹਾਥੀ ਦੇ ਦੰਦ ਦਾ। ਗਰੀਬਦਾਸ ਦੇ ਦਿਮਾਗ ਵਿੱਚ ਤਾਂ ਉਹੀ ਜੰਗਲੀ ਹਾਥੀ ਵੜਿਆ ਹੋਇਆ ਸੀ ਜੋ ਉਸ ਦਾ ਮਿੱਤਰ ਬਣ ਚੁੱਕਿਆ ਸੀ। ਜੋ ਹਾਥੀ ਉਸ ਨੂੰ ਆਪਣੀ ਪਿੱਠ ਤੇ ਬਿਠਾ ਕੇ ਇੱਥੋਂ ਤੱਕ ਛੱਡਣ ਆਇਆ, ਉਸ ਨੂੰ ਵਿਸ਼ਵਾਸ ਸੀ ਕਿ ਉਸ ਹਾਥੀ ਦੀ ਉਹ ਸਹਾਇਤਾ ਜ਼ਰੂਰ ਕਰੇਗਾ। ਗਰੀਬਦਾਸ ਇੱਕ ਵਾਰ ਫਿਰ ਉਸ ਜੰਗਲ ਵਿੱਚ ਪਹੁੰਚਿਆ, ਹਾਥੀ ਨੂੰ ਲੱਭਣ ਲੱਗ ਪਿਆ ਤੇ ਉਸ ਨੂੰ ਲੱਭਣ ਵਿੱਚ ਕਾਫੀ ਦੇਰ ਨਾ ਹੋਈ। ਹਾਥੀ ਵੀ ਉਸ ਦੇ ਜਲਦੀ ਆਉਣ ਤੇ ਸਮਝ ਗਿਆ ਕਿ ਇਸ ਨੂੰ ਜ਼ਰੂਰ ਕੋਈ ਕੰਮ ਹੋ ਗਿਆ ਹੋਵੇਗਾ। ਪ੍ਰਣਾਮ ਗਜਰਾਜ ਜੀ, ਉਸ ਨੇ ਦੋਨੋਂ ਹੱਥ ਜੋੜ ਕੇ ਹਾਥੀ ਨੂੰ ਪ੍ਰਣਾਮ ਕੀਤਾ। ਅਤੇ ਫਿਰ ਉਸ ਨੇ ਕਿਹਾ ਕਿ ਕਿਵੇਂ ਆਉਣਾ ਹੋਇਆ? ਭਰਾ, ਤੂੰ ਤਾਂ ਜਾਣਦਾ ਹੀ ਹੈ ਕਿ ਮੇਰਾ ਨਾਂ ਗਰੀਬਦਾਸ ਹੈ। ਹਾਂ ਹਾਂ, ਮੈਨੂੰ ਪਤਾ ਹੈ, ਬਸ ਮੇਰਾ ਨਾਂ ਹੀ ਗਰੀਬਦਾਸ ਹੈ, ਕੰਮ ਵੀ ਗਰੀਬ ਹੈ, ਜੇਬ ਤੋਂ ਵੀ ਗਰੀਬ ਹਾਂ, ਘਰ ਤੋਂ ਵੀ ਗਰੀਬ ਹਾਂ। ਹੁਣ ਇਸ ਹਾਲਤ ਵਿੱਚ ਜਿਉਣਾ ਵੀ ਬਹੁਤ ਔਖਾ ਹੋ ਗਿਆ ਹੈ। ਹੁਣ ਤੂੰ ਮੇਰੇ ਤੋਂ ਕੀ ਚਾਹੁੰਦਾ ਹੈ ਗਰੀਬਦਾਸ? ਇਹੀ ਕਿ ਜੇਕਰ ਮੈਨੂੰ ਆਪਣਾ ਇੱਕ ਦੰਦ ਦੇ ਦੇਵੋ ਤਾਂ ਮੈਂ ਇਸ ਨੂੰ ਵੇਚ ਕੇ ਆਪਣਾ ਧੰਦਾ ਸ਼ੁਰੂ ਕਰ ਲਵਾਂਗਾ, ਤਾਂ ਕਿ ਆਪਣੇ ਬੀਵੀ ਬੱਚਿਆਂ ਦਾ ਢਿੱਡ ਭਰ ਸਕਾਂ। ਇਸ ਤਰ੍ਹਾਂ ਉਸ ਆਦਮੀ ਨੇ ਹਾਥੀ ਤੋਂ ਉਸ ਦਾ ਦੰਦ ਮੰਗਣ ਦੇ ਬਾਰੇ ਕਿਹਾ ਤੇ ਅੱਗੇ ਜੋ ਵੀ ਕਹਾਣੀ ਵਿੱਚ ਹੋਇਆ ਉਹ ਤੁਹਾਨੂੰ ਕੱਲ੍ਹ ਦੀ ਕਹਾਣੀ ਵਿੱਚ ਸੁਣਾਵਾਂਗੇ। ਜਦ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਬਹੁਤ ਸਾਰਾ ਪਿਆਰ ਦਿਆ ਕਰੋ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਕਹਾਣੀ ਦੇ ਅਗਲੇ ਪਾਰਟ ਦੇ ਵਿੱਚ ਕੱਲ੍ਹ ਨੂੰ। ਧੰਨਵਾਦ।